ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਕਾਲੂ ਗੁਰਦਿਆਲ ਸਿੰਘ ਪਹੁੰਚ ਚੁੱਕੇ ਹਾਂ ਜੀ ਅੱਜ। ਅੱਜ ਵੀ ਬਾਈ ਨੇ ਅੱਠ ਨੌ ਦੇ ਲਗਭਗ ਗਾਵਾਂ ਲੈ ਕੇ ਆਂਦੀਆਂ, ਪਰ ਹਨੇਰਾ ਬਹੁਤ ਜ਼ਿਆਦਾ ਹੋ ਗਿਆ। ਤੇ ਆਓ ਫਿਰ ਬਾਈ ਨੇ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦਾ ਤੁਸੀਂ ਧੱਕਾ ਹੀ ਕਰ ਗਏ,
ਚਲੋ ਸੰਦੀਪ ਜੀ, ਧੱਕਾ ਧੁੱਕਾ ਨਹੀਂ ਆ, ਤੁਹਾਡੀ ਰਿਕੁਐਸਟ ਹੀ ਕੀਤੀ ਸੀ ਵੀ ਆ ਜਾ ਆ ਜਾ ਭਰਾਵਾ ਆ ਜਾ, ਹਨੇਰਾ ਤੇ ਹੋ ਗਿਆ।
ਹਨੇਰਾ ਬਹੁਤ ਹੋ ਗਿਆ। ਜੇ ਹਨੇਰੇ ਬਣਾਉਣੀ ਨਾ ਬਾਈ ਹੁਣ ਤੇ ਨਾ ਦੂਜੇ ਦੂਜੇ ਡੀਜੇ ਲਾਈਟਾਂ ਨਹੀਂ ਹੁੰਦੀਆਂ
ਹਾਂ, ਬਾਕੀ ਇਹ ਆ ਵੀ ਸਾਰੇ ਹੀ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੈ ਗੁਰਦਿਆਲ, ਫਿਰ ਬਾਈ ਜੀ ਹਨੇਰਾ ਕਹਿੰਦੇ ਡੀਜੇ ਲਾਈਟਾਂ ਲਾ ਲਿਆ ਕਰੋ ਹੁਣ ਲਿਆ ਕੇ ਤੇ।
ਹਾਂਜੀ, ਨਹੀਂ ਹੁਣ ਇਦਾਂ ਕਰਨਾ, ਸਰਜ ਲਾਈਟਾਂ ਫਿਰ ਰੱਖਦੇ ਆ ਪੱਕੀਆਂ ਇੱਥੇ ਲਿਆ ਕੇ, ਹੁਣ ਫਿਰ ਦਿਨ ਚਾੜ ਛੱਡਿਆ ਕਰਾਂਗੇ, ਹੋਰ ਕੀ ਕਰਨਾ।
ਚਲੋ ਹੋਰ ਸੁਣਾਓ।
ਹੁਣ ਸਾਨੂੰ ਪਤਾ ਹਨੇਰਾ ਹੋ ਜਾ ਕਰਨਾ, ਹੁਣ ਹੁਣ ਗਰਮੀ ਆ ਗਈ ਆ, ਹੁਣ ਸਰਜ ਲਾਈਟਾਂ ਵਾਲਾ ਕੰਮ ਹੋ ਜਾਣਾ ਇਹ ਕਰਕੇ।
ਹਨੇਰਾ ਚਲੋ ਕਿੰਨੀ ਆ ਫਿਰ ਅੱਜ?
ਚਲੋ ਅੱਜ ਸੱਤ ਅੱਠ ਪੀਸ ਹੈਗੇ ਜੇ।
ਕਰੋ ਸ਼ੁਰੂ ਫਿਰ, ਹੁਣ ਇਦੋਂ ਹਨੇਰਾ ਹੁਣ ਕਰਦੀ। ਲਓ ਜੀ ਵੇਖੀ ਯਾਰ, ਮੈਂ ਚੰਗਾ ਗੌਰ ਨਾਲ ਵਿਖਾਰੀ ਕਰਾਂ ਜੀ, ਬ੍ਰਾਂਡ ਬਰੂੰਡ ਪੀਸ ਆ ਕਰਾਂ ਜੀ। ਹੁਣ ਹਨੇਰਾ ਹੋ ਗਿਆ, ਮਾੜਾ ਕੈਮਰਾ ਕੋਲ ਢੰਗ ਨਾਲ ਵਿਖਾ ਦੀ। ਤੇ ਕਿੰਨਾ ਦੁੱਧ ਬਾਈ ਜੀ?
ਸੰਦੀਪ ਭਾਈ, ਇਹ ਰਾਤ ਦੀ ਸੂਈ ਆ, ਵੱਛੀ ਮਗਰ ਆ ਇਹਦੇ ਕੋਲ।
ਅੱਛਾ ਕਾਲੂ ਇੱਥੇ ਕਮਾਈ ਚਲੀ ਜਾਂਗੇ, ਇੱਥੇ ਲੈ ਕੇ ਫੇਰ ਲਈ।
ਦੁੱਧ ਤੇ ਹੁਣ ਪਹਿਲਾ ਹੀ ਸੂਆ ਵਾ, ਛੇ ਦੰਦ ਵੱਛੀ ਆ।
ਪਹਿਲਾ ਸੂਆ ਛੇ ਦੰਦ ਆ ਨਾ,
ਹਾਂ, ਬਾਕੀ ਕੋਈ ਵੇਲੇ ਹੁਣ ਲੇਵੇ ਤੋਂ ਹਿਸਾਬ ਲਾ ਲੇ ਵੀ ਇਹਨੇ ਵੀਹ ਕਿਲੋ ਦੇਣਾ ਕਿ ਤੀਹ ਕਿਲੋ ਦੇਣਾ, ਆਪਾਂ ਨਹੀਂ ਆਂਦੇ।
ਇਹ ਇੱਥੇ ਵਿਖਾ ਮਣਾ ਮੈਂ ਹੁਣ ਹੁਣ ਵਿਖਾ ਚੜਾ ਛੋਟਾ ਕਰਾਂ ਦੇ।
ਹਾਂ, ਇੱਥੇ ਖਿਲਾ ਮੇਰੇ
ਠੀਕ ਆ, ਆ ਲੈ ਮੂੰਹ ਵਿਖਾ ਕਾਲੂ,
ਕਾ ਮੂੰਹ ਘੁਮਾ ਇਹਨੂੰ ਜਰਾ ਕਾ।
ਲੈ ਵੀ ਮੂੰਹ ਵੇਖ ਲਓ ਕਰਾਂ ਦੇ। ਚਲੋ ਬੋਲੋ ਹੁਣ ਕੀ ਮੈਂ ਲੈਂਦੀ?
ਸੰਦੀਪ ਭਾਜੀ, ਹਨੇਰਾ ਹੋਇਆ ਵਾ, ਹਾਂ ਨਾ ਵਾਲਾ ਹੀ ਕੰਮ, ਮੁੱਲ ਮੱਲ ਨਹੀਂ ਕਰਨੇ ਨਾ ਮੈਂ ਮੰਗਦੇ ਰਵਾਂਗੇ ਲੱਖ, ਮੁੜ ਕੇ ਤੁਰੇ ਜਾਵਾਂਗੇ ਠਾਹ ਨੂੰ, ਫਾਇਦਾ ਕੋਈ ਨਹੀਂ।
ਹੂੰ ਹਾਂ ਨਹੀਂ ਬਿਲਕੁਲ ਠੀਕ ਆ।
ਬਿਆਸੀ ਹਜ਼ਾਰ ਦੀ ਵੱਛੀ ਹਾਂ ਨਾ ਹੀ ਆ।
ਚਲੋ ਜਾਣ ਦੋ ਬਸ ਠੀਕ ਆ।
ਠੀਕ ਹੈ ਜੀ।
ਲਓ ਜੀ ਬਿਆਸੀ ਹਜ਼ਾਰ ਦੀ ਹਾਂ ਨਹੀਂ।
ਹਾਂ, ਵੱਛੀ ਮਗਰ ਆ। ਹਾਂ, ਦੁੱਧ ਕੋਈ ਪਾਲੇ ਤੇ ਵੀਹ ਪਾ ਦੂ ਕਿ ਤੀਹ ਪਾ ਦੂ ਕਿ ਚਾਲੀ ਪਾ ਦੂ, ਇਹ ਨਹੀਂ ਅਸੀਂ ਕਹਿੰਦੇ।
ਚਲੋ ਜਾਣ ਦੋ ਜਾਣ
ਹਾਂ, ਰਾਤ ਦੀ ਸੂਈ ਆ, ਬਾਕੀ ਲੇਵੇ ਤੋਂ ਪਤਾ ਲੱਗਦਾ ਇਹਨੇ ਕੀ ਦੇ ਦੇਣਾ ਆ।
ਬਸ ਠੀਕ ਆ ਠੀਕ ਆ।
ਹਾਂ
ਲਿਆਓ ਕਾਲੂ ਜੀ ਲਿਆਓ ਪਰ ਲਈ। ਇਹ ਵੀ ਸੂਈ ਆ
ਸੰਦੀਪ ਭਾਜੀ, ਇਹ ਸੂਈ, ਇਹਦੇ ਕੋਲ ਦੁੱਧ ਅਠਾਰਾਂ ਉੱਨੀ ਕਿਲੋ ਤਿਆਰ ਆ ਤੇ ਮੋਦੀ ਸਾਹਿਬ ਚੁੰਗ ਗਏ ਆ ਇਹਨੂੰ ਅੱਧੀ ਕਾ, ਜਿਹੜੀ ਸਿੱਧੀ ਗੱਲ ਹੈ।
ਇਸ ਟਾਈਮ। ਅੱਛਾ ਅੱਜ ਗਈਆਂ ਸਾਰੀਆਂ ਚੁੰਗ।
ਅੱਜ ਚੁੰਗੀ ਆ, ਝੂਠ ਨਹੀਂ ਮਾਰਨਾ।
ਨਹੀਂ ਨਹੀਂ ਸਹੀ ਗੱਲ ਆ,
ਹਾਂ, ਆਪਣੀ ਆਦਤ ਨਹੀਂ ਹੈਗੀ ਇਹੋ ਜੀ। ਫੇਰ ਵੀ ਵੈੜ ਕੋਲ ਲੇਵਾ ਆਪਣਾ ਲਈ ਫਿਰਦੀ ਆ, ਫੇਰ ਉਹਦੀ ਤਸੱਲੀ ਹੋਈ ਆ ਤੋਂ ਹਟਿਆ ਵਾ।
ਠੀਕ ਆ। ਹੁਣ ਕਿੰਨਾ ਦੁੱਧ ਆ ਬਈ?
ਸਾਡੀ ਇਹਦੀ ਗਰੰਟੀ ਆ ਅਠਾਰਾਂ ਲੀਟਰਾਂ ਦੀ, ਫੁੱਲ ਬੜਾ ਫੁੱਲ ਗਰੰਟੀ ਆ, ਫੁੱਲ ਗਰੰਟੀ, ਨਾ ਹੋਊ ਤੇ ਵਾਪਸੀ ਲੈ ਲਾਂਗੇ।
ਫੁੱਲ ਲੈ ਅਠਾਰਾਂ ਕਿੱਲੋ ਫੁੱਲ ਪੈਟਾ ਫੁੱਲ। ਬਸ ਠੀਕ ਆ, ਆ ਜਾਓ ਕਰਾਂ ਦੇ।
ਹਾਂ, ਜਿਹੜੀ ਮੇਨ ਗੱਲ ਆ।
ਲਿਆਓ ਜੀ ਹੁਣ ਦੂਜੀ। ਮੁੱਲ ਸੱਜਣ ਦਾ?
ਇਹਦਾ ਮੁੱਲ ਸੰਦੀਪ ਭਾਜੀ ਜਾਇਜ਼ ਹੀ ਆ, ਪਚਵੰਜਾ ਹਜ਼ਾਰ ਦੀ ਹਾਂ ਨਾ ਹੀ ਆ, ਹਾਂ ਨਾ ਹੀ।
ਹਾਂਜੀ ਪਚਵੰਜਾ ਹਜ਼ਾਰ ਦੀ। ਚਲੋ ਆ ਜਾਓ ਕਾਲੂ ਜੀ।
ਦੁੱਧ ਅਠਾਰਾਂ ਕਿਲੋ ਹੋਊ ਤੇ ਰੱਖ ਲੈ ਕੋਈ ਨਹੀਂ ਤੇ ਵਾਪਸੀ।
ਇਹ ਵੀ ਸੂਈ?
ਨਹੀਂ, ਇਹ ਗੱਬਣ ਆ ਵੱਛੀ ਸੰਦੀਪ ਜੀ, ਪਹਿਲਾ ਸੂਆ, ਅਜੇ ਵੱਛੀ ਦਸ ਦਿਨ ਖੜਦੀ ਆ, ਬਾਕੀ ਵੱਛੀ ਬਲੈਡਰ ਚੰਗਾ ਬਣਾਉਂਗੀ, ਬੂਥੀ ਬਾਥੀ ਵਿਖਾ।
ਵਾਹ ਜੀ, ਪਹਿਲਾ ਸੂਆ ਵੈੜ ਗੱਭਣ। ਲੈ ਮੇਰੇ ਕਾਲੂ ਐ ਮੂੰਹ ਮਾ ਚੰਗੇ ਦਾ ਵਿਖਾ ਦੇ ਤੇ ਕਮੀ ਨਾ ਰਹਿ ਜੇ ਕਿਸੇ ਚੀਜ਼ ਹਨਾ।
ਹਾਂ, ਨਹੀਂ ਨਹੀਂ ਕੋਈ ਗੱਲ ਨਹੀਂ।
ਲੈ ਹੁਣ ਥੱਲੇ ਵਿਖਾ ਮੇਰਾ ਥਣ ਲੈ ਵਾ। ਤੇ ਗੁਰਦਿਆਲ ਸਿੰਘ ਫਿਰ ਇਹਦੀ ਕੀਮਤ
ਇਹ ਵੀ ਸੰਦੀਪ ਭਾਜੀ ਪਚਵੰਜਾ ਹਜ਼ਾਰ ਦੀ ਹਾਂ ਨਾ ਹੀ, ਹਾਂ ਨਾ ਹੀ।
ਪਚਵੰਜਾ ਹਜ਼ਾਰ ਦੀ। ਚੱਲਣ ਤੋਂ ਕਰਾਂ ਦੇ।
ਹਾਂਜੀ,
ਅਰੇ ਜਰਸੀ ਕੱਢ ਕੇ ਲੈ ਕੇ ਨਹੀਂ ਹੈ।
ਆਹ ਜਰਸੀ, ਇੱਕ ਜਰਸੀਆਂ ਦੋ ਹੀ ਇੱਕ ਹਿਸਾਬ ਦੀਆਂ, ਥੋੜੀ ਐਰ ਸ਼ਹਿਰ ਚ ਆ ਜਾਂਦੀ ਆ।
ਇਹ ਇਹ ਵੀ ਗੱਭਣ?
ਉਹ ਵੀ ਆ ਜਾਣੀ ਐਂਡ ਤੇ ਵੱਜੀ ਆ। ਇਹ ਸੂਈ ਆ ਵਛੀ, ਇਹਦੇ ਮਗਰ ਵਛੀ ਆ।
ਠੀਕ ਆ।
ਹਾਂ, ਐਰ ਸ਼ਹਿਰ ਵਛੀ ਆ ਸੰਦੀਪ ਭਾਈ ਇਹਦੇ ਪਿੱਛੇ।
ਦੁੱਧ ਕਿੰਨਾ? ਅੱਛਾ, ਰਾਤ ਦੀ ਸੂਈ ਆ, ਬਸ ਠੀਕ ਆ।
ਰਾਤੀ ਸੂਈ ਜੇ ਸੰਦੀਪ ਭਾਜੀ ਇਹ।
ਲੈ ਮੂੰਹ ਮਾ ਦਿਖਾ ਦੇ ਮੈਨੂੰ।
ਦਸ ਕਿਲੋ ਬੋਲਾ ਤੇ ਹੋ ਗਿਆ ਖੁੱਲਾ ਡੁੱਲਾ ਆ, ਜਿਹੜੀ ਗੱਲ ਬਾਕੀ ਬਾਰਾਂ ਚੌਦਾਂ ਕਿਲੋ ਪਾ ਦੂਗੀ।
ਨਹੀਂ ਠੀਕ ਆ, ਚਲੋ ਠੀਕ ਆ, ਲੈ ਚਲੋ ਕਰਾਂ ਦੇ।
ਹਾਂ ਚੱਲ ਪੁੱਤ ਓਏ,
ਬੋਲੋ।
ਮੁੱਲ ਇਹਦਾ ਇੱਕ ਵਾਰੀ ਕਰ ਦਿੰਨੇ ਆਗੇ,
ਇੱਕ ਵਾਰੀ, ਇੱਕ ਵਾਰੀ।
ਇੱਕੋ ਵਾਰੀ ਕਰ ਦਾਂਗੇ, ਕਰੀ ਜਾਈਏ। ਚੱਲ ਕੋਈ ਨਹੀਂ, ਜਾਣ ਤੇ ਕਰੀ ਜੰਨੇ ਨਾਲ ਹੀ ਯਾਰ, ਹਨਾ।
ਹੂੰ
ਪੰਤਾਲੀ ਹਜ਼ਾਰ ਦੀ ਸੰਦੀਪ ਭਾਜੀ। ਹਾਂ ਨਾ ਹੀ ਆ, ਹਾਂ ਨਾ ਹੀ, ਹਾਂ ਨਾ ਹੀ।
ਚਲੋ ਠੀਕ ਆ। ਹਾਂ ਨਹੀਂ ਬਸ ਬਸ ਠੀਕ ਆ।
ਚੁਤਾਲੀ ਵਾਲਾ ਨਾ ਕਰੇ।
ਚੁਤਾਲੀ ਦਾ ਬਾਅਦ ਪੰਤਾਲੀ। ਹਾਂ ਨਹੀਂ, ਸਿਰਫ ਸੌ ਰੁਪਈਆ।
ਹਾਂ ਹਾਂ ਨਾ ਹੀ ਆ। ਹਾਂ, ਆਪਾਂ ਜਾਇਜ਼ ਗੱਲ ਕਰਨ ਦੇ ਆ, ਨਜਾਇਜ਼ ਨਹੀਂ।
ਨਹੀਂ ਠੀਕ ਆ, ਬਿਲਕੁਲ ਬਿਲਕੁਲ, ਬਸ ਵਿਕਣ ਵਾਲਾ ਕੰਮ ਹੈ ਜੀ।
ਹਾਂਜੀ, ਵਿਕਣ ਵਾਲਾ, ਵਿਕਣ ਵਾਲਾ।
ਹਾਂ
ਜੇ ਹਨੇਰਾ ਆਇਆ ਤੇ ਕੰਮ ਵੀ ਹਨੇਰੇ ਵਾਲਾ ਹੀ ਆ ਵਾ ਜਾਇਜ਼ ਹੀ।
ਆਹ ਬਸ ਬਸ। ਇਹ ਵੀ ਰਾਤ ਦੀ ਸੂਈ ਆ।
ਇਹ ਵੀ ਰਾਤ ਦੀ ਸੂਈ ਸੰਦੀਪ ਭਾਜੀ, ਇਹਦੇ ਕੋਲ ਨੌ ਦਸ ਕਿਲੋ ਬੋਲਾ ਹੋਊਗਾ,
ਨੌ, ਠੀਕ ਆ।
ਚਵਾ ਦੂਗੀ ਖੁੱਲਾ ਡੁੱਲਾ।
ਇਹਦੀ ਫਿਰ ਭਾਜੀ ਕੀਮਤ?
ਸੰਦੀਪ ਭਾਜੀ ਇਹ ਵੀ ਪੰਤਾਲੀ ਹਜ਼ਾਰ ਦੀ, ਪੰਤਾਲੀ ਹਜ਼ਾਰ ਦੀ ਇਹ ਵੀ।
ਇਹ ਵੀ ਪੰਤਾਲੀ ਹਜ਼ਾਰ ਦੀ। ਚਲੋ ਠੀਕ ਆ, ਪੰਤਾਲੀ ਪੰਤਾਲੀ ਹਜ਼ਾਰ ਦੀਆਂ, ਸੌ ਹੀ ਛੋੜ ਜਾਣ ਤੋਂ ਕਰਾਂ ਦੇ ਬਸ।
ਹਾਂ, ਪੰਤਾਲੀ ਸੌ ਛੋਟ। ਹਾਂ, ਉੱਥੇ ਰੱਖ ਪੁੱਤ, ਇੱਕ ਮਿੰਟ ਰੁਕ ਜਾ, ਇੱਥੇ ਇੱਥੇ ਰੱਖ ਦੇ ਮੋਟਰਸਾਈਕਲ ਤੇ।
ਇਹ ਵੀ ਸੂਈ, ਇਹ ਅੱਜ ਸੂਈ ਆ।
ਇਹ ਵੀ ਅੱਜ ਸੂਈ ਆ, ਵੱਛੀ ਮਗਰਿਆ ਦੇ ਸੰਦੀਪ ਭਾਜੀ।
ਲਓ ਜੀ, ਵੱਛੀ ਮਗਰ ਅੱਜ ਹੀ ਸੂਈ ਆ।
ਹਾਂ, ਇਹਦੇ ਕੋਲ ਵੀ ਗਿਆਰਾਂ ਬਾਰਾਂ ਕਿਲੋ ਬੋਲਾ ਹੋਊਗਾ ਖੁੱਲਾ ਡੁੱਲਾ, ਚੌਦਾਂ ਪੰਦਰਾਂ ਕਿਲੋ ਚਵਾਦੂ, ਸਾਹੀਵਾਲ ਦੇ ਵਿੱਚ ਕ੍ਰੋਸ ਆ।
ਬਸ ਠੀਕ ਆ। ਵਾਹ, ਥਾਣੀ ਬੜਾ ਜ਼ਬਰਦਸਤ ਲੱਗਾ।
ਥਣ ਥੁਣ ਵੇਖ ਲਓ ਲੱਗਾ, ਠੰਡੀ ਸੀਲ ਆ।
ਹਾਂਜੀ,
ਇਹ ਵੀ ਪੰਤਾਲੀ ਦੀ ਸੰਦੀਪ ਭਾਜੀ।
ਇਹ ਵੀ ਪੰਤਾਲੀ ਦੀ।
ਹਾਂਜੀ, ਅੱਛਾ ਜੀ ਆ, ਬਸ ਉੜਦੀਆਂ ਸਵੇਰੇ ਫੇਰ ਬਣਾਉਣੀ ਆ।
ਚੱਲਣ ਤੋਂ ਕਰਾਂ ਦੇ। ਇਹ ਹੁਣ ਟੈ ਟਾਈਮ ਤੇ ਜਾਣ ਕਰੇ।
ਆ ਬਸ ਬਸ।
ਬਸ ਠੀਕ ਹੈ, ਚੱਲਣ ਤੋਂ ਕਰਾਂ ਦੀ। ਆਹਾ ਜੀ,
ਦੀਪ ਜੀ ਇਹ ਵੀ ਸੂਈ ਜੇ ਵਛੀ
ਕੱਲ ਦੀ ਸੂਈ ਆ।
ਕੱਲ ਦੀ, ਇਹਦੇ ਕੋਲ ਵੀ ਦਸ ਕਿਲੋ ਬੋਲਾ ਖੁੱਲਾ ਡੁੱਲਾ ਹੋਊਗਾ।
ਲਓ ਜੀ, ਦਸ ਕਿਲੋ ਬੋਲਾ ਖੁੱਲਾ ਡੋਲਾ।
ਥਣ ਥੁਣ ਵੇਖੋ ਇਹਦਾ ਤੇ ਲੇਵਾ ਵੇਖੋ ਕਿੱਦਾਂ ਵਧੀਆ ਲੱਗਾ ਵਾ ਵਛੀ ਨੂੰ। ਜਰਾ ਘੁਮਾ ਮੂੰਹ ਐਨ ਜਰਾ ਕਣ, ਬੂਥੀ ਵੇਖਣ ਨਿੱਕੀ ਜੀ ਲੱਗੀ ਆ।
ਲਿਆਓ ਘੁਮਾਓ ਕਰਾਂ ਆ। ਹਾਂਜੀ,
ਸੰਦੀਪ ਭਾਈ ਇਹ ਵੀ ਪੰਤਾਲੀ ਹਜ਼ਾਰ ਦੀ, ਪੰਤਾਲੀ ਪੰਤਾਲੀ ਵਾਲੀਆਂ, ਦੋ ਪਚਵੰਜਾ ਵਾਲੀਆਂ ਤੇ ਇੱਕ ਬਿਆਸੀ ਵਾਲੀ।
ਮੈਂ ਨਾ ਚਾਰ ਵੜਾ ਪੰਤਾਲੀ ਪੰਤਾਲੀ ਹਜ਼ਾਰ ਦੀ ਆ। ਲੈ ਠੀਕ ਆ। ਲਓ ਤੇ ਵੇਚ ਲਓ, ਬਸ ਆਹੀ ਆ।
ਇਹੀ ਆ ਜੀ, ਇਹੀ ਪੀਸ ਆ,
ਦੋ ਤਿੰਨ ਚਾਰ ਸੱਤ ਅੱਠ ਪੀਸ ਹੈਗੇ ਆ, ਸੱਤ ਪੀਸ ਬਾਈਆਂ ਕੋਲ ਹੈਗੇ ਜੀ।
ਸੱਤ ਪੀਸ ਹੈਗੇ ਆ ਜੀ। ਹਾਂਜੀ ਹਾਂਜੀ
ਬਾਕੀ ਚੰਗੀ ਕੁਆਲਿਟੀ ਆ ਹੈ। ਚਲੋ ਵੱਡੀਆਂ ਵਹਿੜਾਂ ਤੇ ਬਾਕੀ ਮੇਰੇ ਵੀਰ ਇੱਥੇ ਆ ਕੇ ਭਾਈ ਦੋ ਟਾਈਮ ਤਿੰਨ ਟਾਈਮ ਚੁਆਈ ਕਰੋ।
ਹਾਂਜੀ ਹਾਂਜੀ ਹਾਂ, ਤਸੱਲੀ ਕਰਨਾ।
ਹਾਂਜੀ ਹਾਂ ਬਿਲਕੁਲ ਜੀ। ਤੇ ਇੱਕ ਵਾਰੀ ਫਿਰ ਵਿਖਾ ਦੇ ਮਾੜਾ ਮੂੰਹ ਮਾ ਮੇਰਾ ਚੰਗੀ ਤਰ੍ਹਾਂ ਵਿਖਾ ਦੇ। ਹਾਂ ਹਾਂ ਠੀਕ ਆ।
ਮਖਾ ਮਿੰਦੇ ਭਾ ਜਰਾ ਕੇ ਵੱਛੀ ਦਾ ਲੇਵਾ ਲੂਆ।
ਚਲੋ ਚਲੋ, ਹੋਰ ਗੁਰਦਿਆਲ ਸਿੰਘ ਜੀ ਬੋਲੋ ਫਿਰ ਨੰਬਰ।
ਬਸ ਵਧੀਆ ਵਧੀਆ ਸੰਦੀਪ ਭਾਜੀ, ਠੀਕ ਠਾਕ ਜੇ। ਨੰਬਰ ਸੰਦੀਪ ਭਾਈ ਛਿਆਨਵੇਂ ਚਾਰ ਸੌ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।